ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਵਾਲੀਏ ਕੁਲ ਆਲਮ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਵਡਭਾਗੇ ਆ ਜੋ ਸਤਿਗੁਰੂ ਜੀ ਨੇ ਕਿਰਪਾ ਕੀਤੀ, ਸੰਧਿਆ ਵੇਲੇ ਅਸੀਂ ਉਹਨਾਂ ਦੀ ਪਾਵਨ ਹਜ਼ੂਰੀ ਦਾ ਨਿੱਘ ਮਾਣ ਰਹੇ ਹਾਂ। ਸਤਿਗੁਰੂ ਜੀ ਦੀ ਅਪਾਰ ਕਿਰਪਾ ਮਿਹਰ ਤੇ ਤਰਸ ਦੇ ਸਦਕਾ ਭਗਤ ਵੇਣੀ ਜੀ ਦਾ ਪਾਵਨ ਸ਼ਬਦ ਅਸੀਂ ਸਰਵਣ ਕਰ ਰਹੇ ਹਾਂ। ਇਸ ਪਾਵਨ ਸ਼ਬਦ ਦੇ ਪੰਜ ਬੰਦ ਨੇ। ਇੱਕ ਬੰਦ ਦੀ ਆਪਾਂ ਕੱਲ੍ਹ ਵਿਚਾਰ ਸਾਂਝੀ ਕੀਤੀ ਸੀ ਰਹਾਉ ਵਾਲੇ ਬੰਦ ਤੱਕ, ਤੇ ਅੱਜ ਦੋ ਬੰਦਾਂ ਦੀ ਵਿਚਾਰ ਆਪਾਂ ਤੀਸਰੇ ਬੰਦ ਤੱਕ ਵਿਚਾਰ ਸਾਂਝੀ ਕਰਾਂਗੇ ਰਹਿੰਦੇ ਸਮੇਂ ਦੇ ਮੁਤਾਬਕ। ਜੇ ਗੱਲ ਕਰੀਏ ਪਿਛਲੇ ਦੀਵਾਨਾਂ ਦੀ, ਗੁਰੂ ਪਿਆਰੀ ਸਾਧ ਸੰਗਤ ਜੀਓ, ਭਗਤ ਜੀ ਨੇ ਉਦਾਹਰਣ ਦਿੱਤੀ ਸੀ ਕਿ ਮੂੜਿਆ ਤੂੰ ਕਵਨ ਕੁਮਤ ਮਤ ਭਰਮ ਲਾਗਾ, ਕਿਹੜੀ ਤੇਰੀ ਅਜਿਹੀ ਭੈੜੀ ਮੱਤ ਹੈ ਜਿਹਦੇ ਪਿੱਛੇ ਤੂੰ ਲੱਗ ਗਿਆ ਹੈ। ਪੂਰਾ ਸ਼ਬਦ ਹੈ, ਫਿਰ ਪਛਤਾਵੇਂਗਾ ਮੂੜਿਆ ਤੂੰ ਕਵਨ ਕੁਮਤ ਭਰਮ ਲਾਗਾ। ਭਗਤ ਜੀ ਕਹਿੰਦੇ ਨੇ, ਕਹਿੰਦੇ ਫਿਰ ਪਛਤਾਵੇਂਗਾ ਭਾਈ। ਜਦੋਂ ਵਕਤ ਹੁੰਦੋਂ ਲੰਘਦਾ ਏ, ਸਾਡਾ ਨਿੱਜੀ ਦਾ ਕਾਰਜ ਵੀ ਸਾਨੂੰ ਦੁਖੀ ਕਰ ਜਾਂਦਾ ਏ ਕਿ ਹੋ ਤਾਂ ਗਿਆ ਏ ਪਰ ਲੇਟ ਬੜਾ ਹੋਇਆ। ਹਜ਼ੂਰ ਕਹਿੰਦੇ ਇਹ ਤਾਂ ਫਿਰ ਨਿੱਤ ਦਾ ਕਾਰਜ ਹੈ ਭਾਈ, ਇੱਕ ਦਿਨ ਨਿਤਨੇਮ ਨਹੀਂ ਹੋਇਆ ਬੰਦਾ ਮੰਨ ਸਕਦਾ ਏ, ਪਰ ਤੂੰ ਤਾਂ ਅੱਜ ਆਪਣੀ ਉਮਰ ਦੇ ਪੱਚੀ ਤੀਹ ਸਾਲ ਤੂੰ ਆਪਣੀ ਜੀਵਨ ਦੇ ਇੱਦਾਂ ਹੀ ਗਵਾ ਜਾਰ ਦਿੱਤੇ ਨੇ। ਆਪਾਂ ਗੱਲ ਕਰ ਰਹੇ ਸਾਂ ਗੁਰੂ ਪਿਆਰੀ ਸਾਧ ਸੰਗਤ ਜੀ, ਪਿਛਲੇ ਦੀਵਾਨਾਂ ਦੇ ਵਿੱਚ ਆਪ ਜੀ ਨੇ ਇਕਾਗਰਤਾ ਦੇ ਸਹਿਤ ਜੇ ਬਾਣੀ ਸਰਵਣ ਕੀਤੀ ਹੋਵੇਗੀ ਕਿ ਜਦੋਂ ਸਿੰਘਾਂ ਦੇ ਟਕੇ ਟਕੇ ਦੇ ਮੁੱਲ ਪੈਂਦੇ ਸੀ ਸਿਰ ਦੇ, ਕਿ ਇੰਨੇ ਜਦੋਂ ਕੋਈ ਬੰਦਾ ਲੈ ਕੇ ਆਵੇਗਾ ਸੀਸ ਕਲਮ ਕਰਕੇ ਸਿੱਖਾਂ ਦੇ, ਉਹਨੂੰ ਉਨੇ ਟਕੇ ਦੇ ਮੁਤਾਬਕ ਉਹਨਾਂ ਦੇ ਉਹਨੇ ਪੈਸੇ ਦਿੱਤੇ ਜਾਣਗੇ। ਇੱਕ ਜ਼ਕਰੀਆ ਇੱਕ ਉਹਦਾ ਇਹ ਉਦੇਸ਼ ਸੀ ਕਿ ਸਿੱਖੀ ਖਤਮ ਕਰਨੀ ਹੈ। ਜ਼ਕਰੀਆ ਖਾਨ ਆਖਦਾ ਸੀ, ਕਹਿੰਦਾ ਸਿੱਖੀ ਖਤਮ ਕਰਕੇ ਦਮ ਲਵਾਂਗਾ, ਟਕੇ ਟਕੇ ਦੇ ਮੁੱਲ ਪਾਵਾਂਗਾ। ਉਦੋਂ ਤਾਂ ਇੱਕ ਵਕਤ ਸੀ ਕਿ ਸਿੰਘਾਂ ਨੇ ਆਪਣੀ ਹੋਂਦ ਨੂੰ ਮੁਕਰਰ ਰੱਖਿਆ, ਬਰਕਰਾਰ ਰੱਖਿਆ ਕਿ ਭਾਵੇਂ ਸਾਡਾ ਸੀਸ ਕਲਮ ਹੋ ਜਾਵੇ, ਅਸੀਂ ਕੇਸ ਕਤਲ ਨਹੀਂ ਕਰਾਉਣੇ। ਪਰ ਅੱਜ ਅਜਿਹੀ ਕੀ ਆਫਤ ਹੋਵੇਗੀ, ਅਬਦਾਲੀ ਬੈਠਾ ਖੁਸ਼ ਹੁੰਦਾ ਹੋਵੇਗਾ ਕਿ ਮੈਂ ਇਹਨਾਂ ਦੇ ਉੱਤੇ ਹਰ ਇੱਕ ਤਰ੍ਹਾਂ ਦਾ ਅਸਤਰ ਵਸਤਰ ਦੇਖ ਲਿਆ ਵਰਤ ਕੇ, ਇਹ ਆਪਣੀ ਹੋਂਦ ਤੋਂ ਮੁਕਰਰ ਨਹੀਂ ਹੋਏ। ਅੱਜ ਇਹਨਾਂ ਨੂੰ ਬਿਨਾਂ ਅਸਤਰ ਮਸਤਰ ਤੋਂ ਇਹਨਾਂ ਦੀ ਕੌਮ ਆਪ ਹੀ ਖਤਮ ਹੋਈ ਜਾ ਰਹੀ ਹੈ। ਕਹਿਣ ਤੋਂ ਭਾਵ ਸਾਡੇ ਨੌਜਵਾਨ ਸਿੱਖ ਵੀਰ ਆਪਣੀਆਂ ਦਾੜ੍ਹੀਆਂ ਆਪ ਕਤਲ ਕਰਾ ਕੇ ਉਸ ਸ਼ੀਸ਼ੇ ਦੇ ਮੂਹਰੇ ਆਪਣੇ ਆਪ ਨੂੰ ਰੂਪ ਨੂੰ ਬੜਾ ਸੁਚੱਜਾ ਦੇਖਦੇ ਨੇ ਕਿ ਅਸੀਂ ਸੋਹਣੇ ਹਾਂ। ਦੇਖੋ, ਮਨ ਸਮਝਾਵਣ ਕਾਰਨ ਹੈ ਕੁਛ ਕੁ ਪੜ੍ਹੀਐ ਗਿਆਨ। ਜਦੋਂ ਗੁਰਬਾਣੀ ਦਾ ਟੀਕਾ ਲੱਗਦਾ, ਦੁੱਖ ਤਾਂ ਜ਼ਰੂਰ ਲੱਗਦਾ ਹੈ, ਪਰ ਬੰਦਾ ਬਣ ਜ਼ਰੂਰ ਜਾਂਦਾ ਹੈ। ਸਾਡੇ ਸਾਹਮਣੇ ਜਦੋਂ ਸ਼ੀਸ਼ਾ ਦਿਖਦਾ ਹੈ, ਮਿਰਰ ਸਾਨੂੰ ਦਿਖਦਾ ਹੈ, ਸਾਡਾ ਆਪਣਾ ਪ੍ਰਤੀਬਿੰਬ ਦਿਖਦਾ ਹੈ। ਭਾਈ ਦਇਆ ਸਿੰਘ ਜੀ ਨੇ ਆਖਿਆ ਸੀ, ਸਤਿਗੁਰੂ ਜੀ ਤੁਸੀਂ ਆਪਣਾ ਸਾਰਾ ਸਰਬੰਸ ਵਾਰ ਚੱਲੇ ਹੋ, ਜੇ ਸਾਨੂੰ ਤੁਹਾਡੇ ਦਰਸ਼ਨਾਂ ਦੀ ਤਾਂਘ ਹੋਈ। ਜਿਵੇਂ ਦੇਖਿਆ ਭਾਈ ਗੁਰਦਾਸ, ਤੁਸੀਂ ਉਦਾਸੀ ਦਾ ਜ਼ਿਕਰ ਦੇਖਿਆ ਹੋਵੇਗਾ, ਗੁਰੂ ਸਾਹਿਬ ਚ ਉੱਥੋਂ ਚੱਲਣ ਦੀ ਬਜਾਏ ਅਨੰਦਪੁਰ ਸਾਹਿਬ ਤੋਂ ਜਿੱਥੇ ਸੀਸਗੰਜ ਦਾ ਗੁਰਦੁਆਰਾ ਸਾਹਿਬ ਹੈ, ਉਹਦੀ ਸਾਰੀ ਦੇਖ ਰੇਖ ਭਾਈ ਗੁਰਦਾਸ ਸਿੰਘ ਉਦਾਸੀ ਨੂੰ ਦੇ ਕੇ ਆਏ ਸੀ।
ਉਹਨੇ ਦਿਨ ਦਾ ਰਾਸ਼ਨ ਸਾਰਾ ਕੁਝ ਤੇ ਸਟੋਰ ਕੀਤਾ ਹੋਇਆ ਸੀ। ਉਹਨਾਂ ਨੇ ਆਖਿਆ ਸੀ ਕਿ ਸਤਿਗੁਰੂ ਜੀ ਬੜੀ ਤਾਂਘ ਹੈ ਦਿਲ ਦੇ ਵਿੱਚ, ਤੁਹਾਡੇ ਜਾਣ ਤੋਂ ਬਾਅਦ ਤਾਂ ਇਹ ਸਾਰੀ ਆਨੰਦਾਂ ਦੀ ਪੁਰੀ ਨੂੰ ਉਜਾੜ ਦੇਣਗੇ। ਸਤਿਗੁਰੂ ਜੀ ਕਹਿੰਦੇ ਭਾਈ ਉੱਜੜ ਕੇ ਹੀ ਵਸਿਆ ਜਾਂਦਾ ਏ। ਹੁਣ ਚੌਦਾਂ ਤਰੀਕ ਦੀ ਹੋਲੀ ਹੈ, ਪੰਦਰਾਂ ਤਰੀਕ ਦਾ ਹੋਲਾ ਮਹੱਲਾ ਏ। ਤੁਸੀਂ ਦੇਖਣ ਤੋਂ ਆਪਣੇ ਅੱਖਾਂ ਨੂੰ ਇੱਕ ਮਿੰਟ ਵੀ ਆਪਣੇ ਆਪ ਨੂੰ ਮਸ਼ਰੂਫ ਨਹੀਂ ਕਰ ਸਕੋਗੇ ਅੱਖਾਂ ਮੀਚਣ ਦੀ ਬਜਾਏ ਕਿ ਉਹ ਦੁਨੀਆ ਦੇ ਰਹਿਬਰ ਨੇ ਕਿਹੋ ਜਿਹਾ ਹੋਲਾ ਮਹੱਲਾ ਕੱਢਿਆ ਏ। ਆਪਾਂ ਗੱਲ ਕਰ ਰਹੇ ਸਾਂ ਕਿ ਹਜ਼ੂਰ ਨੇ ਆਪਣੀ ਇੱਕ ਤਾਕੀਦ ਨੂੰ ਅੱਗੇ ਰੱਖਿਆ। ਔਰੰਗਜ਼ੇਬ ਨੇ ਹਰ ਇੱਕ ਅਸਤਰ ਵਸਤਰ ਵਰਤ ਲਿਆ ਹੋਵੇਗਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਵੇਂ ਝੁਕਾਇਆ ਜਾਵੇ, ਕਿਵੇਂ ਕਿਵੇਂ ਇਹਨਾਂ ਦੀ ਈਨ ਮਨਾ ਕੇ ਇਹਨਾਂ ਨੂੰ ਆਪਣੇ ਕੀਤੇ ਹੋਏ ਗੁਨਾਹਾਂ ਤੋਂ, ਹੁਣ ਮਾਫ ਕਰਿਓ ਜੀ ਇਹ ਸ਼ਬਦ ਵਰਤ ਰਿਹਾ ਵਾਂ। ਹੁਣ ਔਰੰਗਜ਼ੇਬ ਦੀ ਨਿਗਾਹ ਦੇ ਵਿੱਚ ਤਾਂ ਉਹ ਗੁਨਾਹ ਹੀ ਹੈ, ਗਵਰਨਰ ਹੈ, ਦਿੱਲੀ ਦੇ ਤਖਤ ਦੇ ਉੱਤੇ ਬੈਠਾ ਏ। ਜਿਵੇਂ ਹੁਣ ਆਪਣਾ ਪ੍ਰਾਈਮ ਮਿਨਿਸਟਰ ਹੈ ਨਾ, ਦਿੱਲੀ ਦੇ ਤਖਤ ਤੇ ਬੈਠਾ ਹਰੇਕ ਆਦੇਸ਼ ਨੂੰ ਆਪਣੇ ਆਪ ਨੂੰ ਦੇ ਰਿਹਾ ਹੈ ਨਾ ਨਕੀਮ। ਇਸੇ ਤਰ੍ਹਾਂ ਔਰੰਗਜ਼ੇਬ ਆਪਣੇ ਤਖਤ ਤੋਂ ਬੈਠਾ ਜੋ ਵੀ ਉਹਨੇ ਆਦੇਸ਼ ਜਾਰੀ ਕਰਨਾ ਹੁੰਦਾ ਸੀ ਉਹ ਸਾਰੇ, ਚਾਹੇ ਹੁਣ ਸਰਹੰਦ ਦਾ ਸੂਬੇਦਾਰ ਵਜ਼ੀਰ ਖਾਂ ਹੋਵੇ, ਚਾਹੇ ਕੋਟਲਾ ਨਵਾਬ ਖਾਂ, ਕਿਹੜਾ ਵੀ ਹੋਵੇ, ਉਹ ਆਦੇਸ਼ ਨੂੰ ਮੰਨਣਾ ਪੈਂਦਾ ਸੀ। ਉਹਦੀ ਕੈਬਨਿਟ ਸੀ ਇਹ। ਉਹਨੇ ਆਖਿਆ ਸੀ ਕਿ ਮੈਂ ਹਰ ਇੱਕ ਅਸਤਰ ਵਸਤਰ ਵਰਤ ਲਿਆ, ਹਰ ਇੱਕ ਇਹਨਾਂ ਦੇ ਪਿਤਾ ਨੂੰ ਵੀ ਮੈਂ ਸ਼ਹੀਦ ਕਰਵਾ ਕੇ ਦੇਖ ਲਿਆ, ਪਰ ਡੋਲੇ ਕਿਉਂ ਨਹੀਂ? ਹੁਣ ਇਹਨੇ ਧੀਆਂ ਪੁੱਤਰਾਂ ਨੂੰ ਵੀ ਮੈਂ ਖਤਮ ਕਰਕੇ ਦੇਖ ਲਿਆ, ਮਾਫ ਕਰਿਓ, ਪੁੱਤਰਾਂ ਚਾਰੇ ਸਾਹਿਬਜ਼ਾਦਿਆਂ ਨੂੰ ਵੀ ਖਤਮ ਕੋਹ ਕੋਹ ਕੇ ਕਰਕੇ ਦੇਖ ਲਿਆ। ਹੁਣ ਕਿਉਂਕਿ ਦੇਖਿਓ ਗੁਰੂ ਪਿਆਰੀ ਸਾਧ ਸੰਗਤ ਜੀ, ਹਜ਼ੂਰ ਨੇ ਆਪਣੇ ਸਿੰਘਾਂ ਤੇ ਆਪਣੇ ਸਿੰਘਣੀਆਂ ਦੇ ਉੱਤੇ ਸਭ ਤੋਂ ਵੱਡਾ ਮਾਣ ਰੱਖਿਆ ਏ। ਹਜ਼ੂਰ ਨੇ ਆਪਣੇ ਚਾਰੇ ਸਾਹਿਬਜ਼ਾਦਿਆਂ ਦੇ ਉੱਤੇ ਆਪਣੇ ਇੱਕ ਲੱਤ ਦਾ ਪੋਥਾ ਵੀ ਨਹੀਂ ਪਾਇਆ, ਮਾਫ ਕਰਿਓ। ਆਪਾਂ ਆਖਦੇ ਹਾਂ ਕਿ ਸਾਰੀ ਦੁਨੀਆ ਦੇ ਵਿੱਚੋਂ ਗਰੀਬ ਤੇ ਗਰੀਬ ਮਾਪੇ ਪਏ ਨੇ, ਕਿਹਦੇ ਪੁੱਤਰ ਇਸ ਦੁਨੀਆ ਤੋਂ ਬਿਨਾਂ ਕਫਨਾਂ ਤੋਂ ਗਏ ਨੇ? ਗਰੀਬ ਤੋਂ ਗਰੀਬ ਮਾਪੇ ਹੋਣਗੇ ਦੁਨਿਆਵੀ ਲੋਕ ਦੇ ਵਿੱਚ, ਪਰ ਜਦੋਂ ਅਜਾਈ ਮੌਤ ਆ ਜਾਵੇ ਹੈ ਨਾ, ਚਾਹੇ ਗਰੀਬ ਤੋਂ ਗਰੀਬ ਮਾਪਾ ਕਿਉਂ ਨਾ ਹੋਵੇ, ਉਹ ਆਪਣੇ ਧੀ ਪੁੱਤਰ ਦੇ ਉੱਤੇ ਕਫਨ ਚਾਹੇ ਮੰਗਵਾਂ ਪਾਵੇ, ਪਰ ਪਾਵੇਗਾ ਜ਼ਰੂਰ। ਇਹ ਤਾਂ ਦੀਨ ਦੁਨੀਆ ਦੇ ਬਾਦਸ਼ਾਹ ਨੇ, ਉਹਨਾਂ ਦੇ ਚਾਰ ਸਾਹਿਬਜ਼ਾਦੇ ਲੱਖ ਦੇ ਜਿਗਰ ਨੇ, ਜਿਨ੍ਹਾਂ ਨੂੰ ਫੁੱਲਾਂ ਵਾਂਗੂ ਪਾਲਿਆ ਹੋਵੇਗਾ ਮਾਤਾ ਗੁਜਰ ਕੌਰ ਜੀ ਨੇ। ਥੋੜ੍ਹੇ ਦਿਨ ਪਹਿਲਾਂ ਵੋਮੈਨ ਇੱਕ ਦਿਨ ਲੰਘ ਕੇ ਗਿਆ ਹੈ ਨਾ, ਇਹ ਦਿਨ ਸਾਡੇ ਬਣਾਏ ਹੋਏ ਨੇ। ਇੱਕ ਪਿਤਾ ਡੇ, ਹਰੇਕ ਦਿਨ ਨੂੰ ਅਸੀਂ ਸੰਬੋਧਿਤ ਕਰ ਦਿੰਦੇ ਹਾਂ। ਅਸੀਂ ਆਪਾਂ ਜ਼ਿਕਰ ਕਰ ਰਹੇ ਸਾਂ ਕਿ ਜੇ ਤੁਸੀਂ ਮਨਾਉਣਾ ਹੀ ਹੈ ਦਿਨ, ਤਾਂ ਮਾਤਾ ਗੁਜਰ ਕੌਰ ਜੀ ਨੂੰ ਅੱਗੇ ਰੱਖ ਕੇ ਦੇਖੋ ਕਿ ਨਾ ਤਾਂ ਇਹਨਾਂ ਤੋਂ ਵੱਡਾ ਕੋਈ ਬਲੀਦਾਨੀ ਹੋਵੇਗਾ, ਨਾ ਇਹਨਾਂ ਤੋਂ ਵੱਡਾ ਕੋਈ ਪਰਉਪਕਾਰੀ ਹੋਵੇਗਾ। ਪਹਿਲਾਂ ਆਪਣਾ ਸਿਰ ਦਾ ਸਾਈਂ ਵਾਰਿਆ, ਫਿਰ ਆਪਣਾ ਪੁੱਤਰ ਵਾਰ ਦਿੱਤਾ, ਫਿਰ ਆਪਣੇ ਪੋਤਰੇ ਵਾਰ ਦਿੱਤੇ, ਸਾਰੀ ਕੌਮ ਲੇਖੇ ਲਾ ਦਿੱਤੀ, ਕੌਮ ਦੇ ਲੇਖੇ। ਪਰ ਸਭ ਤੋਂ ਬਦਲੇ ਦੇ ਵਿੱਚ ਮਿਲਿਆ ਕੀ? ਅੱਜ ਦੇਖਿਆ ਜਾਵੇ ਨਾ ਤੇ ਸਤਿਗੁਰੂ ਜੀ ਤਖਤ ਤੇ ਅੱਜ ਸੁਭਾਇਮਾਨ ਹੁੰਦੇ, ਆਪਣੇ ਸਿੱਖਾਂ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਪੁੱਛਦੇ ਜ਼ਰੂਰ ਕਿ ਮੈਂ ਤੁਹਾਤੋਂ ਕੁਰਬਾਨ ਹੋਇਆ ਬਾਬਾ ਜੀ, ਤੁਹਾਡੇ ਤੋਂ ਆਪਣੇ ਧੀ ਪੁੱਤਰ ਵਾਰੇ ਨੇ ਮੈਂ। ਅਬਦਾਲੀ ਬੈਠਾ। ਇਹ ਦੇਖੋ ਸਮੇਂ ਦੀ ਲਿਆਕਤ ਵੀ ਹੈ, ਸਮਝਣਾ ਪੈਣਾ ਹੈ ਸਾਨੂੰ ਹਰੇਕ ਗੱਲ ਦੇ ਉੱਤੇ ਗੌਰ ਦੇ ਕੇ ਸਾਨੂੰ ਅੱਜ ਸਮਝਣਾ ਪੈਣਾ ਹੈ ਕਿ ਸਾਨੂੰ ਅਫਗਾਨਿਸਤਾਨ ਤੱਕ ਅੱਜ ਸਾਰੇ ਅਸੀਂ ਡਰਾਏ ਬੈਠੇ ਸੀ, ਅਫਗਾਨਿਸਤਾਨ ਤੱਕ ਪੰਜਾਬ ਦੀ ਤੂਤੀ ਬੋਲਦੀ ਸੀ, ਪਰ ਅੱਜ ਅਸੀਂ ਆਪਣੇ ਔਰੇ ਦੇ ਵਿੱਚ ਖੁੱਝ ਕੇ ਰਹਿ ਗਏ ਹਾਂ। ਸੋਹਣ ਸਿੰਘ ਸੀਤਲ ਦੀਆਂ ਦੋ ਕਿਤਾਬਾਂ ਬੜੀਆਂ ਪਿਆਰੀਆਂ ਨੇ, ਸਿੱਖ ਰਾਜ ਕਿਵੇਂ ਬਣਿਆ ਤੇ ਕਿਵੇਂ ਗਿਆ। ਜਦੋਂ ਮੌਕਾ ਲੱਗਿਆ ਪੜ੍ਹ ਕੇ ਜ਼ਰੂਰ ਦੇਖਿਓ। ਸਾਡਾ ਸਿੱਖ ਕਾਇਮ ਰਾਜ ਕਿਵੇਂ ਕਾਇਮ ਹੋਇਆ ਸੀ ਤੇ ਸਾਡੀਆਂ ਗਲਤੀਆਂ ਦੇ ਕਾਰਨ ਇਹ ਰਾਜ ਕਿਵੇਂ ਖਤਮ ਹੋ ਗਿਆ।
ਹੁਣ ਸਾਡੀਆਂ ਗਲਤੀਆਂ ਸਾਡੇ ਵਡੇਰਿਆਂ ਨੇ ਕੀਤੀਆਂ ਹੋਣਗੀਆਂ ਨਾ ਜੀ, ਤਾਂ ਹੀ ਆਪਾਂ ਸ਼ਬਦ ਵਰਤ ਲੈਂਦੇ ਹਾਂ ਕਿ ਸਾਡੀਆਂ ਗਲਤੀਆਂ। ਅੱਜ ਉਹ ਗਲਤੀਆਂ ਦੇ ਉੱਤੇ ਅਸੀਂ ਖਰੇ ਉਤਰ ਰਹੇ ਹਾਂ। ਉਹ ਅਬਦਾਲੀ ਬੈਠਾ ਦੇਖਦਾ ਹੋਵੇਗਾ ਕਿ ਮੈਂ ਹਰ ਇੱਕ ਅਸਤਰ ਵਸਤਰ ਦੇਖ ਲਿਆ, ਇਹ ਵਰਤੇ ਨਹੀਂ, ਇਹ ਮੁਲਟੇ ਨਹੀਂ। ਅੱਜ ਬਿਨਾਂ ਹੀ ਬਿਨਾਂ ਮਤਲਬ ਤੋਂ ਹੀ ਅੱਜ ਕੋਈ ਸਾਨੂੰ ਕੋਈ ਮਤਲਬ ਵਿੱਚ ਪੈਸੇ ਤਾਂ ਨਹੀਂ ਮਿਲ ਰਹੇ। ਅਸੀਂ ਆਪਣੇ ਕੇਸ ਕਤਲ ਕਰਾ ਕੇ ਸਾਰਾ ਕੁਝ ਅਸੀਂ ਆਪਣੇ ਗੁਰੂ ਤੋਂ ਕੁਰਬਾਨ ਹੋਣ ਦਾ ਮਨ ਬਣਾਇਆ ਏ, ਪਰ ਗੁਰੂ ਤੋਂ ਬੇਮੁਖ ਹੋ ਕੇ ਅਸੀਂ ਗੁਰੂ ਦੀ ਹਜ਼ੂਰੀ ਵਿੱਚ ਫਿਰ ਇਕਾਗਰਤਾ ਨਾਲ ਬਹਿ ਜਾਂਦੇ ਹਾਂ। ਕਿੱਡਾ ਵੱਡਾ ਏ ਇਹ ਬੇਸ਼ਰਮੀਗਿਰੀ ਨਹੀਂ, ਹੋਰ ਕੀ ਹੈ? ਮਾਫ ਕਰਿਓ ਜੇ ਕਿਸੇ ਗੱਲ ਨੂੰ ਗੁਰੂ ਬੁਖਾ ਲੱਗੇ। ਦੇਖੋ ਹੁਣ ਆਪਾਂ ਆ ਜਾਂਦੇ ਹਾਂ ਕੜਾਹ ਪ੍ਰਸ਼ਾਦ ਦੀ ਦੇਗ ਦੇ ਉੱਤੇ। ਇਤਿਹਾਸ ਦੇ ਤੁਸੀਂ ਜਦੋਂ ਫਲਸਫਿਆਂ ਨੂੰ ਫਰੋਲੋਗੇ ਨਾ, ਇਹ ਦੇਗ ਦੀ ਮਰਿਆਦਾ ਕਿੱਥੋਂ ਆਰੰਭ ਹੋਈ ਹੈ, ਤੇ ਜਦੋਂ ਕਿਰਪਾਨ ਵਿੱਚ ਫਿਰਦੀ ਹੈ ਪ੍ਰਵਾਨਗੀ ਫਿਰ ਹੁੰਦੀ ਹੈ। ਇੱਕ ਕੇਵਲ ਤੇ ਕੇਵਲ ਗੁਰੂ ਘਰ ਦੇਗ ਦੀ ਪ੍ਰਵਾਨਗੀ ਹੈ, ਹੋਰ ਮਿਸ਼ਟਾਨ ਪ੍ਰਸਾਦ ਦੀ ਕਦੇ ਅਰਦਾਸ ਹੋ ਜਾਵੇਗੀ ਪਰ ਸ੍ਰੀ ਸਾਹਿਬ ਵਿੱਚ ਤੁਸੀਂ ਪ੍ਰਵਾਨ ਹੁੰਦੇ ਨਹੀਂ ਦੇਖੋਗੇ। ਤੇ ਵੱਡੇ ਵੱਡੇ ਨੇ ਸਾਨੂੰ ਗੱਲ ਤੋਂ ਪਤਾ ਲੱਗਿਆ ਇਹ ਤੁਸੀਂ ਫਲਸਫਿਆਂ ਨੂੰ ਛੇੜੋਗੇ ਤੁਹਾਨੂੰ ਗੱਲ ਸੁਣਨ ਨੂੰ ਵੀ ਮਿਲੇਗੀ, ਪੜ੍ਹਨ ਨੂੰ ਵੀ ਮਿਲੇਗੀ। ਜਦੋਂ ਹਜ਼ੂਰ ਦੇ ਦਰਬਾਰ ਦੇ ਵਿੱਚ ਦੇਗ ਲੈ ਕੇ ਆਉਂਦੇ ਸੀ ਸਿੰਘ ਨਾ, ਹਜ਼ੂਰ ਸ੍ਰੀ ਸਾਹਿਬ ਦੇ ਨਾਲ ਉਹਨੂੰ ਪ੍ਰਵਾਨ ਕਰਕੇ ਆਪਣੀ ਹਥੇਲੀ ਦੇ ਉੱਤੇ ਛਕਦੇ ਸੀ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੋਤੀ ਜੋਤ ਸਮਾ ਗਏ, ਫਿਰ ਇਹ ਮਰਿਆਦਾ ਪੰਜਾਂ ਪਿਆਰਿਆਂ ਤੱਕ ਆ ਗਈ। ਪੰਜਾਂ ਪਿਆਰਿਆਂ ਦਾ ਗੱਫਾ ਜਦੋਂ ਨਿਕਲਦਾ ਏ, ਪੰਜਾਂ ਪਿਆਰਿਆਂ ਨੂੰ ਵਰਤਾਉਣ ਦੀ ਮਰਿਆਦਾ ਏ, ਪਰ ਹੁਣ ਤਾਂ ਪੰਜ ਪਿਆਰੇ ਵੀ ਗੁਰੂ ਹਜ਼ੂਰੀ ਦੇ ਵਿੱਚ ਤਿਆਰ ਬਰ ਤਿਆਰ ਨਹੀਂ ਮਿਲਦੇ। ਏਡੀ ਵੱਡੀ ਸਾਡੀ ਨਾਕਾਮੀ ਹੈ। ਫਿਰ ਹੋਰ ਮਰਿਆਦਾ, ਹਜ਼ੂਰ ਦੇ ਜਦੋਂ ਹਜ਼ੂਰੀ ਦੇ ਵਿੱਚ ਦੇਗ ਵਰਤਾਈ ਜਾਂਦੀ ਸੀ, ਉਹ ਗੁਰਮਤਿ ਰਹਿਤ ਮਰਿਆਦਾ ਦੇ ਅਨੁਕੂਲ ਵਰਤਾਈ ਜਾਂਦੀ ਸੀ। ਤਿਆਰ ਬਰ ਤਿਆਰ ਸਿੰਘ, ਅੰਮ੍ਰਿਤਧਾਰੀ ਸਿੰਘ ਗੁਰੂ ਦੇ ਵਾਟੇ ਵਿੱਚ ਹੱਥ ਪਾਉਂਦਾ ਸੀ। ਇਹ ਮਰਿਆਦਾ ਕੌੜੀ ਹੈ, ਪਰ ਦੇਖੋ ਗੁਰੂ ਪਿਆਰੀ ਸਾਧ ਸੰਗਤ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਗੁਰੂ ਦੀ ਰਹਿਤ ਪਹਿਲਾਂ ਅਹਿਮੀਅਤ ਰੱਖਦੀ ਹੈ। ਜੇ ਅਸੀਂ ਸਮਝੀਏ ਕਿ ਅਸੀਂ ਗੁਰੂ ਦੀ ਹਜ਼ੂਰੀ ਵਿੱਚ ਬਹਿ ਕੇ ਅਸੀਂ ਹਰ ਇੱਕ ਨੂੰ ਕਬੂਲ ਨੂੰ ਅਸੀਂ ਆਪਣੀ ਕੀਤੀਆਂ ਗਲਤੀਆਂ ਨੂੰ ਕਬੂਲ ਲਵਾਂਗੇ, ਸੁਰਖਰੂ ਹੋ ਜਾਓਗੇ, ਸਭ ਤੋਂ ਵੱਡਾ ਸੁਰਖਰੂ ਹੋ ਜਾਓਗੇ। ਆਪਣੇ ਗੁਰੂ ਦੇ ਕੋਲ ਉਹ ਤੋਂ ਵੱਡਾ ਗੁਰੂ ਤਾਂ ਨਹੀਂ ਕੋਈ ਹੈਗਾ, ਏਡੋ ਵੱਡਾ ਪਿਓ ਨਹੀਂ ਕੋਈ ਹੈਗਾ ਦੁਨਿਆਵੀ ਲੋਕ ਦੇ ਵਿੱਚ ਜਿਹਦੇ ਅੱਗੇ ਤੁਸੀਂ ਸਾਰੇ ਆਪਣੇ ਹਲਕੇ ਫਲਕੇ ਫੋਲ ਲਓਗੇ। ਸਤਿਗੁਰੂ ਜੀ ਗਲਤੀਆਂ ਹੋਈਆਂ ਨੇ ਮੰਨਦੇ ਹਾਂ, ਪਰ ਅੱਗੇ ਤੋਂ ਪਰਮਾਤਮਾ ਕਿਰਪਾ ਕਰਕੇ ਇਹ ਮਿਹਰ ਕਰਕੇ ਸਾਨੂੰ ਅੱਗੇ ਤੋਂ ਮਾਰਗ ਪਾ ਦੇ। ਮੁੜੇ ਆਓ ਮੇਰੇ ਵੀਰੋ, ਆਨੰਦ ਦੀ ਪੁਰੀ ਨੂੰ ਉਹ ਰਸਤੇ ਨੂੰ ਵੱਲ ਦੇਖੋ ਜੋ ਹਜ਼ੂਰ ਦਾ ਮਹੱਲਾ ਤੁਸੀਂ ਨਿਕਲ ਦੇਖੇ ਹੋਵੋਗੇ ਪੰਦਰਾਂ ਤਰੀਕ ਨੂੰ। ਇੱਕ ਵਾਰੀ ਗੁਰੂ ਕਲਗੀਧਰ ਪਾਤਸ਼ਾਹ ਜੀ ਦਰਵੇਸ਼ ਪਿਤਾ ਜੀ ਦੇ ਚਰਨਾਂ ਵਿੱਚ ਅਰਦਾਸ ਕਰਿਓ ਕਿ ਸਤਿਗੁਰੂ ਜੀ ਕਿਰਪਾ ਕਰੋ, ਅਸੀਂ ਵੀ ਉਸ ਪੰਥ ਦੇ ਤਬਾਨੀ ਹੋ ਜਾਈਏ ਜਿਹਦੇ ਪੰਥ ਤੇ ਤੁਸੀਂ ਸਾਨੂੰ ਪਾ ਕੇ ਗਏ ਹੋ, ਅਸੀਂ ਵੀ ਆਨੰਦਾਪੁਰੀ ਦੇ ਵਾਸੀ ਹੋ ਜਾਈਏ। ਕਿਰਪਾ ਕਰੋ, ਅੰਮ੍ਰਿਤ ਛਕੋ, ਦਾੜ੍ਹੀ ਕੇਸ ਰੱਖੋ, ਸਿੰਘ ਸਜੋ। ਇਹ ਅਰਦਾਸ ਬੇਨਤੀ ਅਸੀਂ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਕਰਾਂਗੇ। ਜਿਹੜੇ ਵੀ ਦਾੜ੍ਹੀ ਕੇਸ ਰੱਖਣਾ ਚਾਹੁੰਦੇ ਨੇ, ਹਜ਼ੂਰੀ ਦੇ ਪਾਵਨ ਹਜ਼ੂਰੀ ਦੇ ਅੰਦਰ ਆਪ ਜੀ ਰੋਜ਼ਾਨਾ ਅਰਦਾਸ ਬੇਨਤੀ ਕਰਕੇ ਜਾਇਓ ਕਿ ਸਤਿਗੁਰੂ ਜੀ ਅੱਜ ਤੋਂ ਦਾੜ੍ਹੀ ਕੇਸ ਕਸਲ ਨਹੀਂ ਕਰਾਉਂਦੇ, ਕਦੇ ਵੀ ਰੋਮਾਂ ਦੀ ਬੇਅਦਬੀ ਨਹੀਂ ਕਰਾਂਗੇ, ਤੁਹਾਡੇ ਨਾਲ ਪੱਕਾ ਪ੍ਰੋਮਿਸ ਹੈ। ਇਹ ਸਭ ਤੋਂ ਵੱਡਾ ਕਿਹੋ ਜਿਹਾ ਫੈਸ਼ਨ ਹੈ ਇਹ, ਕਿਹਦੇ ਅੱਗੇ ਅਸੀਂ ਆਪਣੇ ਆਪ ਨੂੰ ਸਵਾਰ ਕੇ ਦਿਖਾਉਣੇ ਆ? ਜਿਹਦੇ ਅੱਗੇ ਸਵਰਨਾ ਸੀ ਉਹਦੇ ਅੱਗੇ ਤਾਂ ਬੇਮੁਖ ਹੋ ਗਏ ਹਾਂ ਅਸੀਂ। ਅੱਜ ਦੀ ਵਿਚਾਰ ਹੈ ਨਾ ਭਗਤ ਬੇਣੀ ਜੀ ਦੀ, ਬਿਨ ਕੁੰਨ ਸਾਡੇ ਉੱਤੇ ਇਸੇ ਤਰ੍ਹਾਂ ਸੂਲ ਤੇ ਬੰਨਾ ਏ।
ਭਗਤ ਵੇਣੀ ਜੀ ਦੀ ਜੋ ਬੰਦਾ ਇਕਾਗਰਤਾ ਨਾਲ ਬਾਣੀ ਤੇ ਉਹਨਾਂ ਦੀ ਜੋ ਵਿਚਾਰ ਸਮਝ ਗਿਆ ਨਾ, ਮੈਨੂੰ ਨਹੀਂ ਲੱਗਦਾ ਕੋਈ ਬੰਦਾ ਅਜਿਹਾ ਹੋਵੇਗਾ ਜੋ ਗਲਤੀਆਂ ਕਰਕੇ ਮੁੜ ਕੇ ਗਲਤੀਆਂ ਦੇ ਰਾਹੇ ਪੈ ਜਾਵੇਗਾ। ਆਓ, ਸਮਾਂ ਵੀ ਵਧੇਰੇ ਹੋ ਗਿਆ ਏ, ਪੰਜ ਮਿੰਟ ਦੀ ਵਿਚਾਰ ਕਰਕੇ ਆਪਾਂ ਸਮਾਪਤੀ ਕਰ ਦਿੰਨੀ ਹੈ। ਇਹ ਸਾਡਾ ਵਿਸ਼ਾ ਨਹੀਂ ਸੀ ਅੱਜ ਦਾ, ਪਰ ਵਿਸ਼ਾ ਚੁਣਨਾ ਪੈ ਗਿਆ, ਕਿਉਂਕਿ ਕਈ ਵਾਰ ਅਜਿਹੀਆਂ ਗੱਲਾਂ ਚੋਟ ਸਹੇਲੀ ਸੇਲ ਕੀ, ਗੁਰੂ ਘਰ ਤੋਂ ਵੱਜੀ ਹੋਈ ਕਈ ਵਾਰ ਸੱਟ ਬੰਦੇ ਦਾ ਗੁੱਬ ਸਿੱਧਾ ਕਰ ਜਾਂਦੀ ਹੈ। ਕਈ ਵਾਰ ਇਹ ਕਹੀ ਕਹੀ ਹੋਈ ਗੱਲ ਕਦੇ ਬੰਦੇ ਦੇ ਹਿਰਦੇ ਵਿੱਚ ਪੈ ਜਾਵੇ, ਉਹ ਸੱਚਮੁੱਚ ਹੀ ਗੁਰੂ ਘਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਦਾ ਬੰਦੀ ਹੋ ਜਾਵੇ। ਇਹ ਤੋਂ ਵੱਡੀ ਹੋਰ ਗੱਲ ਕਿਹੜੀ ਹੋ ਸਕਦੀ ਹੈ? ਆਓ ਸਤਿਗੁਰੂ ਜੀ ਅੱਜ ਆਪਣੇ ਨਾਲ ਕੀ ਵਿਚਾਰ ਸਾਂਝੀ ਕਰਦੇ ਨੇ, ਇੱਕ ਵਿਚਾਰ ਦੀ ਇੱਕ ਬੰਦ ਦੀ ਵਿਚਾਰ ਕਰਕੇ ਆਪਾਂ ਸਮਾਪਤੀ ਕਰਨੀ ਹੈ। ਬਾਲ ਬਨੋਦ ਚਿੰਦ ਰਸ ਲਾਗਾ, ਖਿਨ ਖਿਨ ਮੋਹਿ ਵਿਆਪੈ। ਬਾਲ ਹੁਣ ਖੇਡਣ ਦੀ ਉਮਰ ਦੇ ਵਿੱਚ ਭਗਤ ਵੇਣੀ ਜੀ ਉਦਾਹਰਣ ਦੇ ਰਹੇ ਨੇ, ਕਹਿੰਦੇ ਕੁਝ ਸਮਾਂ ਤੇ ਆਪਣੀ ਖੇਡ ਦੀ ਉਮਰ ਵਿੱਚ ਛੋਟੇ ਹੋਣ ਦੇ ਵਿੱਚ ਬਿਤਾ ਦਿੱਤਾ, ਤੇ ਉਹ ਉਸੇ ਹੀ ਰਸ ਦੇ ਵਿੱਚ ਤੂੰ ਆਪਣੇ ਆਪ ਨੂੰ ਹਜੇ ਖਿੱਚ ਨਹੀਂ ਰਿਹਾ, ਹਜੇ ਉਹ ਤੋਂ ਦੂਰ ਨਹੀਂ ਹੋ ਰਿਹਾ, ਤੂੰ ਫਿਰ ਅੱਗੇ ਪਰਮਾਤਮਾ ਅੱਗੇ ਇਹੀ ਆਖਦਾ ਹੈ ਕਿ ਮੈਨੂੰ ਉਹ ਸਮਾਂ ਫਿਰ ਮੁੜ ਕੇ ਮਿਲ ਜਾਵੇ। ਹਾਲਾਂਕਿ ਤੋਬਾ ਕਰਨ ਦੀ ਮਨ ਸੀ ਉਹਦੇ ਵਿੱਚੋਂ ਕਿ ਪਰਮਾਤਮਾ ਜੋ ਗਲਤੀਆਂ ਹੋਈਆਂ ਨੇ, ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ, ਜੇ ਇੱਕ ਵਾਰੀ ਬੰਦਾ ਗਲਤੀ ਕਰ ਜਾਵੇ ਉਹ ਪਛਤਾਵਾ ਹਾਰ ਹੈ, ਉਹ ਕਿਤੇ ਨਾ ਕਿਤੇ ਮਨ ਵਿੱਚ ਉਹਦੇ ਹੈ ਕਿਤੇ ਗਲਤੀ ਦਾ ਕਿ ਮਾਫੀ ਮਿਲ ਜਾਵੇ, ਪਰ ਜਿਹੜਾ ਬੰਦਾ ਜਾਣਬੁੱਝ ਕੇ ਕਰੇ ਉਹ ਫਿਰ ਗੁ- ਗੁਨਾਹ ਹੁੰਦਾ ਏ, ਉਹ ਗਲਤੀ ਨਹੀਂ ਹੁੰਦੀ, ਉਹ ਸਭ ਤੋਂ ਵੱਡਾ ਗੁਨਾਹ ਹੋ ਕੇ ਗੁਰੂ ਕਚਹਿਰੀ ਵਿੱਚ ਉਹਦਾ ਦੇਣਦਾਰ ਹੋਣਾ ਪੈਂਦਾ ਏ। ਹੁਣ ਸਾਨੂੰ ਪਤਾ ਹੈ ਕਿ ਗੁਰੂ ਸਾਹਿਬ ਦੀ ਮਰਿਆਦਾ ਹੈ ਨਹੀਂ ਇਹ, ਅਸੀਂ ਗੁਰੂ ਤੋਂ ਮਰਿਆਦਾ ਤੋਂ ਉਲਟ ਹੋ ਰਹੇ ਹਾਂ ਨਾ ਜੀ, ਫਿਰ ਕਿੱਥੇ ਬਖਸ਼ੇ ਜਾਵਾਂਗੇ? ਸਭ ਤੋਂ ਵੱਧ ਸਾਡੇ ਗੁਰਸਿੱਖਾਂ ਦੇ ਘਰਾਂ ਦੇ ਵਿੱਚ ਅੱਜ ਅਜਿਹੇ ਬੱਚੇ ਤੁਹਾਨੂੰ ਮਿਲ ਜਾਣਗੇ ਜਿਹਨੇ ਰੋਜ਼ਾਨਾ ਦਾੜ੍ਹੀ ਕੇਸ ਕਤਲ ਕਰਾ ਕੇ ਆਪਣੇ ਗੁਰੂ ਦੁਆਰੇ ਫਿਰ ਜਾਂਦੇ ਨੇ। ਹੁਣ ਤੁਸੀਂ ਹੋਲਾ ਮਹੱਲਾ ਦੇਖੋਗੇ, ਸਾਡੇ ਬੱਚੇ ਉੱਥੇ ਜਾਣਗੇ ਜ਼ਰੂਰ, ਪਰ ਪਹਿਲਾਂ ਨਾਈਆਂ ਦੀ ਦੁਕਾਨ ਦੇ ਉੱਤੇ ਹਾਜ਼ਰੀ ਲਵਾ ਕੇ ਫਿਰ ਕਲਗੀਧਰ ਪਾਤਸ਼ਾਹ ਕੋਲੇ ਹਾਜ਼ਰ ਹੋਣਗੇ। ਅੱਜ ਦੀ ਵਿਚਾਰ ਦੇਖੋ ਗੁਰੂ ਪਿਆਰੇ, ਸੁਣੀ ਸੁਣਾਈ ਨਹੀਂ, ਕਿਸੇ ਦੇ ਉੱਤੇ ਇਹ ਗੱਲ ਲਾ ਕੇ ਵੀ ਨਹੀਂ ਕਹੀ ਜਾਂਦੀ, ਖਿਮਾ ਦਾ ਜਾਚਕ ਹੈ ਸ਼ਬਦ ਵਰਤ ਕੇ ਕਿ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਦੀ ਵਿਚਾਰ ਇਨ ਬਿਨ ਜਦੋਂ ਗੁਰੂ ਦੀ ਵਿਚਾਰ ਦੇ ਨਾਲ ਗੁਰੂ ਸੰਗਤ ਨਾਲ ਸਾਂਝੀ ਕੀਤੀ ਜਾਵੇ, ਉਹ ਸੁਚੱਜਾ ਸਿੱਖ ਹੁੰਦਾ ਏ। ਗੁਰੂ ਦੀ ਵਿਚਾਰ ਤਾਂ ਨਾ ਮੈਂ ਰੋਕ ਸਕਦਾ, ਨਾ ਤੁਸੀਂ ਆਪ ਰੋਕ ਸਕਦੇ ਹੋ, ਉਹ ਸੱਚ ਹੈ ਜੀ, ਜੋ ਗੁਰੂ ਨਾਨਕ ਨੇ ਕਹਿਤਾ ਉਹ ਬਿਲਕੁਲ ਸੱਚ ਹੈ। ਹਜ਼ੂਰ ਦੀ ਅਗਲੀ ਵਿਚਾਰ ਪਾਵਨ ਸ਼ਬਦ ਦੇਖੋ, ਰਸ ਮਿਸ ਮੇਦ ਅੰਮ੍ਰਿਤ ਵਿਖ ਚਾਖੀ, ਤਉ ਪਚ ਪ੍ਰਗਟ ਸੰਤਾਪੇ। ਰਸ ਦਾ ਅਰਥ ਹੈ ਹੁਣ ਗੁਰੂ ਪਿਆਰੀ ਸਾਧ ਸੰਗਤ ਜੀਓ ਤੁਹਾਡੇ ਮਾਇਆ ਦਾ ਸਵਾਦਲਾ ਪਦਾਰਥ। ਮਿਸ ਦਾ ਅਰਥ ਹੈ ਸਮਾਂ। ਦੇਖੋ ਕਿਹੋ ਜਿਹਾ ਸਾਡੇ ਸਾਹਮਣੇ ਸਮਾਂ ਆ ਗਿਆ ਏ। ਮੇਦ ਅੰਮ੍ਰਿਤ ਵਿਖ ਚਾਖੀ, ਕਹਿੰਦੇ ਜਦੋਂ ਤੂੰ ਆਪਣੇ ਇਹਨਾਂ ਪੰਚਾਂ ਵੈਰੀਆਂ ਦੇ ਵਿੱਚ ਭਾਗੀਦਾਰ ਸੀ, ਹਜ਼ੂਰ ਕਹਿੰਦੇ ਪ੍ਰਗਟ ਤੇ ਪੂਰਨ ਤੌਰ ਤੇ ਖੁੱਲ੍ਹ ਕੇ ਤੈਨੂੰ ਲੁੱਟ ਰਹੇ ਨੇ। ਲੋਭ ਮੋਹ ਹੰਕਾਰਾ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਇਹਨਾਂ ਪੰਜਾਂ ਦੀ ਗੱਲ ਹੋ ਰਹੀ ਹੈ। ਕਾਮ ਵੀ ਹਾਵੀ ਹੋਵੇਗਾ, ਲੋਭ ਵੀ ਤੇਰੇ ਉੱਤੇ ਹਾਵੀ ਹੋਵੇਗਾ, ਹੰਕਾਰ ਦਾ ਤੂੰ ਆਪ ਪਾਂਦੀ ਹੋਵੇਂਗਾ, ਕ੍ਰੋਧ ਤੇਰੇ ਮਨ ਵਿੱਚ ਵਸੇਗਾ ਹੀ ਵਸੇਗਾ, ਫਿਰ ਗੁਰੂ ਤੋਂ ਬੇਮੁਖ ਹੋਵੇਂਗਾ ਹੀ ਹੋਵੇਂਗਾ। ਰਸਮਿਸ ਕਿੱਡੀਆਂ ਉਦਾਹਰਣਾਂ ਹਜ਼ੂਰ ਨੇ ਦਿੱਤੀਆਂ ਨੇ ਕਿ ਰਸ ਮਿਸ, ਕਿੱਡੀ ਹਜ਼ੂਰ ਨੇ ਆਖਿਆ ਮਿਸ ਦਾ ਅਰਥ ਹੈ ਬਹਾਨਾ। ਤੁਸੀਂ ਆਪਣੇ ਆਪ ਨੂੰ ਬਹਾਨਾ ਬਣਾਉਂਦੇ ਹੋ ਗੁਰੂ ਸਾਹਿਬ ਨੂੰ ਕਿ ਮੈਂ ਇਹ ਜਿਹੀ ਗਲਤੀ ਕੀਤੀ ਨਹੀਂ ਤਾਂ ਹੋ ਗਈ ਹੈ। ਹਜ਼ੂਰ ਕਹਿੰਦੇ ਭਾਈ ਹੁਣ ਜਦੋਂ ਮਾਇਆ ਦੇ ਰੂਪ ਦੇ ਵਿੱਚ ਤੂੰ ਇਹਨਾਂ ਸਾਰੇ ਰਸੀਲੇ ਪਦਾਰਥਾਂ ਦਾ ਸੇਵਨ ਕਰਦਾ ਸੀ, ਹੁਣ ਸੁਭਾਵਿਕ ਹੈ ਇਹ ਤੈਨੂੰ ਚੰਗੇ ਹੀ ਲੱਗਣੇ ਨੇ। ਹੁਣ ਚੰਗੇ ਲੱਗ ਰਹੇ ਨੇ ਤਾਂ ਤੈਨੂੰ ਰੱਜ ਕੇ ਪੰਜੇ ਵੈਰੀ ਤੈਨੂੰ ਲੁੱਟ ਰਹੇ ਨੇ, ਕਾਮ ਵੀ, ਕ੍ਰੋਧ ਵੀ, ਲੋਭ ਵੀ, ਮੋਹ ਵੀ, ਹੰਕਾਰ ਵੀ। ਇੱਕ ਰਾਜਾ ਸੀ, ਰਾਜਾ ਆਪਣੇ ਦੂਸਰੇ ਰਾਜੇ ਤੋਂ ਬਾਹਰ ਜਾਣ ਲਈ ਉਹਨੇ ਇੱਕ ਦਿਨ ਆਖਿਆ ਕਿ ਆਪਣੀ ਕੈਬਨਿਟ ਨੂੰ ਕਿਹਾ ਕਿ ਆਪਾਂ ਦੂਸਰੇ ਰਾਜ ਦਾ ਮੁਆਇਨਾ ਕਰਕੇ ਆਉਣਾ। ਜਿਵੇਂ ਤੁਸੀਂ ਦੇਖਿਆ ਹੋਵੇਗਾ ਸਾਡੇ ਦੇਸ਼ ਦੇ ਵਿੱਚ ਵੀ ਬਾਹਰੋਂ ਆਉਂਦੇ ਨੇ, ਉਹ ਦੇਖਦੇ ਨੇ ਕਿ ਇਸ ਦੇਸ਼ ਦੇ ਵਿੱਚ ਕਿੰਨੀ ਕੁ ਇਨਵੈਸਟਮੈਂਟ ਕੀਤੀ ਜਾਵੇ, ਸਾਡਾ ਰੋਜ਼ਗਾਰ ਇੱਥੇ ਵਧੀਆ ਚੱਲੇਗਾ, ਸਾਨੂੰ ਲਾਭ ਹੋਵੇਗਾ। ਉਹ ਰਾਜੇ ਨੇ ਆਪਣੀ ਕੈਬਨਿਟ ਨੂੰ ਬੁਲਾਇਆ, ਕਹਿੰਦਾ ਆਪਾਂ ਸਾਰੇ ਮੰਤਰੀ ਸੰਤਰੀ ਆਪਾਂ ਦੂਸਰੇ ਰਾਜ ਦੇ ਵਿੱਚ ਇੰਨਾ ਖੁਸ਼ਹਾਲੀ ਭਰਪੂਰ ਰਾਜ ਹੈ, ਆਪਾਂ ਉਹਦੇ ਵਿੱਚ ਜਾ ਕੇ ਦੇਖ ਕੇ ਆਉਂਦੇ ਹਾਂ ਕਿ ਉਸ ਰਾਜੇ ਨੇ ਕਿਹੋ ਜਿਹਾ ਆਪਣਾ ਵਿਉਂਤ ਬਣਾਈ ਹੋਈ ਹੈ। ਉਹ ਆਪਣੀ ਰਾਣੀਆਂ ਨੂੰ ਇਕੱਠਾ ਕਰਦਾ। ਤੁਸੀਂ ਦੇਖਿਆ ਹੋਵੇਗਾ ਕਿ ਇੱਕ ਰਾਜੇ ਦੀਆਂ ਕਿੰਨੀਆਂ ਕਿੰਨੀਆਂ ਪਹਿਲਾਂ ਰਾਣੀਆਂ ਹੁੰਦੀਆਂ ਸੀ ਪਿਛਲੇ ਸਮੇਂ ਦੇ ਵਿੱਚ। ਉਹ ਆਪਣੀ ਸਾਰੀਆਂ ਰਾਣੀਆਂ ਨੂੰ ਆਖਦਾ ਹੈ, ਕਹਿੰਦਾ ਮੈਂ ਬਾਹਰ ਜਾ ਰਿਹਾ ਵਾਂ, ਬਾਹਰਲੇ ਦੇਸ਼ ਭਾਵ ਕਿ ਦੂਸਰੇ ਇਲਾਕੇ ਦੇ ਵਿੱਚ ਜਾ ਰਿਹਾ, ਦੂਸਰੇ ਰਾਜ ਦੇ ਵਿੱਚ, ਜੇ ਤੁਸੀਂ ਕੁਛ ਮੰਗਾਉਣਾ ਹੈ ਤਾਂ ਮੈਨੂੰ ਦੱਸ ਦਿਓ। ਸਾਰੇ ਮੰਤਰੀ ਨੂੰ ਆਖ ਦਿੱਤਾ, ਕਹਿੰਦੇ ਜੋ ਜੋ ਰਾਣੀ ਮੰਗ ਰਹੀ ਹੈ ਉਹ ਸਾਰੀ ਲਿਸਟ ਬਣਾ ਕੇ ਮੈਨੂੰ ਸੌਂਪ ਦਿਓ, ਜਿਹੜੇ ਵੀ ਕਿਸੇ ਨੇ ਕੁਛ ਲੈਣਾ ਹੈ। ਹੁਣ ਕੋਈ ਰਾਣੀ ਮੰਗੇ ਕਿ ਮੈਨੂੰ ਹੀਰੇ ਜਵਾਹਰਾਤ ਦੇ ਹਾਰ ਲਿਆ ਦਿਓ, ਕੋਈ ਕੁਝ ਮੰਗੇ, ਕੋਈ ਕੁਛ, ਕੋਈ ਸਾੜੀਆਂ, ਕੋਈ ਕਿਸੇ ਤਰ੍ਹਾਂ ਦੇ ਪਦਾਰਥ ਮੰਗੇ। ਪਰ ਇੱਕ ਰਾਣੀ ਨੇ ਆਪਣੇ ਆਪ ਨੂੰ ਅੱਗੇ ਰੱਖ ਕੇ ਆਖਿਆ, ਕਹਿੰਦੇ ਦੱਸ ਤੂੰ ਕੀ ਮੰਗਦਾ ਹੈ? ਕਹਿੰਦੇ ਜੀ ਮੈਨੂੰ ਤੁਸੀਂ ਚਾਹੀਦੇ ਹੋ, ਤੁਸੀਂ ਸਹੀ ਸਲਾਮਤ ਘਰ ਆ ਜਿਓ। ਦੇਖੋ ਕਿੱਡੀ ਵੱਡੀ ਗੱਲ ਹੈ ਮਨ ਸਮਝਾਵਣ ਕਾਰਨ। ਉਹ ਬੰਦਾ ਉਹ ਸਾਰਾ ਉਹ ਰਾਜਾ ਸਾਰੇ ਰਾਜ ਦਾ ਮੁਆਇਨਾ ਕਰਕੇ ਆਇਆ। ਉਹਨੇ ਉੱਥੋਂ ਚਿੱਠੀ ਪਾਈ ਕਿ ਹਜੇ ਵੀ ਦੱਸ ਦਿਓ ਜਿਹਨੂੰ ਜਿਹਨੂੰ ਕੁਝ ਕੁ ਚਾਹੀਦਾ ਮੈਂ ਇੱਥੇ ਹੀ ਹਾਂ, ਜੇ ਕੁਝ ਚਾਹੀਦਾ ਹੈ ਮੈਂ ਥੋੜ੍ਹਾ ਕੁਝ ਹੋਰ ਟਾਈਮ ਰਹਾਂਗਾ, ਤੇ ਜਿਹਨੂੰ ਕੁਝ ਚਾਹੀਦਾ ਹੈ ਹੋਰ ਮੰਗਵਾ ਸਕਦਾ ਹੈ। ਉਹੀ ਫਿਰ ਦੁਹਰਾਇਆ ਗਿਆ ਸਵਾਲ, ਰਹੋ ਵਿਚਾਰ, ਉਹੀ ਸਵਾਲ ਫਿਰ ਦੁਹਰਾਇਆ ਗਿਆ ਕਿ ਤੁਹਾਨੂੰ ਕੀ ਕੁਝ ਚਾਹੀਦਾ ਹੈ। ਉਹੀ ਫਿਰ ਮੰਗਾਂ ਅੱਗੇ ਰੱਖ ਦਿੱਤੀਆਂ ਗਈਆਂ ਰਾਜੇ ਦੇ ਕਿ ਮੈਨੂੰ ਇਹ ਚਾਹੀਦਾ ਹੈ, ਮੈਨੂੰ ਇਹ ਚਾਹੀਦਾ ਹੈ। ਤੇ ਉਹੀ ਰਾਣੀ ਦਾ ਫਿਰ ਖੱਤ ਆਇਆ ਕਿ ਮੈਨੂੰ ਤੁਸੀਂ ਚਾਹੀਦੇ ਹੋ। ਰਾਜਾ ਆਪਣੇ ਮਹਿਲ ਦੇ ਨੂੰ ਫਿਰ ਮੁੜ ਕੇ ਵਾਪਸ ਆਇਆ। ਉਹਨੇ ਉਹ ਸਾਰੀਆਂ ਵਸਤੂਆਂ ਦੇ ਕੇ ਆਖਿਆ ਕਿ ਤੁਹਾਨੂੰ ਆ ਤੁਹਾਡੀਆਂ ਮੁਬਾਰਕਾਂ, ਤੁਹਾਡੀ ਇਹ ਤੁਹਾਡੀ ਵਸਤਾਂ ਮੁਬਾਰਕ ਤੇ ਮੈਨੂੰ ਮੇਰੀ ਰਾਣੀ ਮੁਬਾਰਕ। ਦੇਖੋ ਕਿੱਡੀ ਵੱਡੀ ਗੱਲ ਹੈ ਜੀ ਕਹਿਣ ਲਈ। ਜੇ ਤੁਸੀਂ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਮੰਗੋਗੇ, ਸੁਭਾਵਿਕ ਹੈ ਇਹ ਦੁਨਿਆਵੀ ਲੋਕ ਦੇ ਪਦਾਰਥ ਸਵਾਦਲੇ ਲੱਗ ਰਹੇ ਨੇ, ਤੁਹਾਡੇ ਅੱਗੇ ਅੱਗੇ ਫਿਰਨਗੇ। ਜਦੋਂ ਤੁਸੀਂ ਪਦਾਰਥਾਂ ਦੇ ਅੱਗੇ ਭੱਜੋਗੇ, ਸੁਭਾਵਿਕ ਹੈ ਸਤਿਗੁਰੂ ਜੀ ਮੋੜਨਗੇ ਕੋਈ ਕੁਝ ਨਹੀਂ, ਤੁਹਾਨੂੰ ਪਦਾਰਥ ਦੇ ਦੇਣਗੇ ਪਰ ਆਪ ਨਹੀਂ ਆਉਣਗੇ। ਹੁਣ ਰਾਣੀ ਨੇ ਆਗਿਆ ਕਿ ਮੈਨੂੰ ਤੁਸੀਂ ਚਾਹੀਦੇ ਹੋ, ਉਹ ਰਾਜ ਵੀ ਆ ਗਿਆ, ਉਹਦੇ ਨਾਲ ਜੋ ਪਦਾਰਥ ਆਉਣੇ ਸੀ ਸਾਰੇ ਉਹ ਧਨ ਦੌਲਤ ਜਿੰਨੀਆਂ ਉਹ ਵਸਤੂਆਂ ਲੈ ਕੇ ਆਇਆ ਸੀ ਤੋਹਫੇ ਵਗੈਰਾ, ਉਹ ਵੀ ਉਸ ਰਾਣੀ ਦੇ ਘਰ ਵਿੱਚ ਚਲੀਆਂ ਗਈਆਂ। ਤੁਸੀਂ ਆਪਣੇ ਆਪਣੇ ਗੁਰੂ ਤੋਂ ਗੁਰੂ ਨੂੰ ਮੰਗਿਆ ਕਰੋ ਕਿ ਸਤਿਗੁਰੂ ਜੀ ਤੁਹਾਡੀ ਲੋੜ ਹੈ, ਘਰ ਦੇ ਵਿੱਚ ਤੁਹਾਡਾ ਦਿੱਤਾ ਹੋਇਆ ਹਰ ਇੱਕ ਚੀਜ਼ ਹੈ, ਪਰ ਹੋਵੇ ਕੁਝ ਵੀ ਨਾ ਫਿਰ ਵੀ ਸ਼ੁਕਰਗੁਜ਼ਾਰ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਕਰਿਆ ਕਰੋ ਕਿ ਸਤਿਗੁਰੂ ਜੀ ਤੰਦਰੁਸਤੀਆਂ ਦਿੱਤੀਆਂ ਨੇ।
ਅਸੀਂ ਤੰਦਰੁਸਤ ਹਾਂ, ਚੜ੍ਹਦੀ ਕਲਾ ਦੇ ਵਿੱਚ ਜੀਵਨ ਬਤੀਤ ਕਰ ਰਹੇ ਹਾਂ। ਇਹ ਤੋਂ ਵੱਡਾ ਹੋਰ ਪਰਉਪਕਾਰ ਕਿਹੜਾ ਹੋ ਸਕਦਾ? ਤੁਸੀਂ ਸ਼ੁਕਰਗੁਜ਼ਾਰ ਹੋ ਸਤਿਗੁਰੂ ਜੀ, ਮਿਹਰਬਾਨ ਹੋ, ਤੁਸੀਂ ਸਾਡੇ ਘਰ ਵਿੱਚ ਮਿਹਰ ਕਰਕੇ ਤੰਦਰੁਸਤੀਆਂ ਦੀ ਦਾਤ ਬਖਸ਼ੀ ਹੈ। ਰਹਿੰਦੀ ਵਿਚਾਰ ਆਪਾਂ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਸਾਂਝੀ ਕਰਾਂਗੇ। ਸਤਿਗੁਰੂ ਜੀ ਦੀ ਵਿਚਾਰ ਆਪ ਜੀ ਦੇ ਸਨਮੁਖ ਰੱਖਦਿਆਂ ਹੋਇਆਂ ਗੁਰੂ ਪਿਆਰੀ ਸਾਧ ਸੰਗਤ ਜੀ, ਜਾਣੇ ਅਣਜਾਣੇ ਦੇ ਵਿੱਚ ਇਸ ਰਸਨਾ ਦੇ ਕੋਲੋਂ, ਇਸ ਜਿਹਵਾ ਦੇ ਕੋਲੋਂ ਕਈ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਨੇ। ਸਤਿਗੁਰੂ ਜੀ ਬਖਸ਼ਣਹਾਰ ਨੇ, ਦਇਆਵਾਨ ਨੇ, ਤਰਸਯੋਗ ਨੇ। ਜੇਕਰ ਕੋਈ ਵੀ ਗਲਤੀ ਆਪ ਜੀ ਦੇ ਸਨਮੁਖ ਹੋਈ ਹੈ, ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ ਪਾਸੋਂ ਵੀ ਮਾਫੀ ਮੰਗਦੇ ਹਾਂ। ਆਪ ਜੀ ਬਖਸ਼ਣ ਯੋਗ ਦੀ ਇਕਾਈ ਦੇ ਵਿੱਚ ਹੋ, ਕਰੋ ਗੁਰੂ ਫਤਿਹ ਪ੍ਰਵਾਨ। ਮਨੋਬਿਰਤੀਆਂ ਇਕਾਗਰ ਕਰਦੇ ਹੋਏ ਫਿਰ ਹਾਜ਼ਰੀ ਲਵਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।